ਮੈਂ ਭਾਰਤੀ ਨਾਗਰਿਕ ਨਹੀਂ ਹਾਂ ਵਾਲੇ ਦਿੱਤੇ ਬਿਆਨ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਵਾਲ ਕਰਦਿਆਂ ਭਾਜਪਾ ਆਗੂ ਡਾਕਟਰ ਰਾਜਕੁਮਾਰ ਵੇਰਕਾ ਨੇ ਕਿਹਾ ਹੈ ਕਿ ਅੰਮ੍ਰਿਤਪਾਲ ਦੱਸ ਦੇਵੇ ਕਿ ਉਹ ਕਿਸ ਦੇਸ਼ ਦਾ ਨਾਗਰਿਕ ਹੈ, ਕੀ ਉਹ ਪਾਕਿਸਤਾਨੀ ਹੈ ਜਾਂ ਫਿਰ ਅਫਗਾਨਿਸਤਾਨੀ ਜਾਂ ਕਿਸੇ ਹੋਰ ਦੇਸ਼ ਚੋਂ ਆਇਆ ਹੈ। ਉਹਨਾਂ ਕਿਹਾ ਕਿ ਜੇਕਰ ਅੰਮ੍ਰਿਤਪਾਲ ਭਾਰਤੀ ਨਹੀਂ ਹੈ ਤਾਂ ਉਸ ਨੂੰ ਇਸ ਮੁਲਕ ਵਿੱਚ ਰਹਿਣ ਦਾ ਵੀ ਕੋਈ ਅਧਿਕਾਰ ਨਹੀਂ ਹੈ। ਡਾਕਟਰ ਵੇਰਕਾ ਨੇ ਕਿਹਾ ਕਿ ਅੰਮ੍ਰਿਤਪਾਲ, ਕੇਜਰੀਵਾਲ ਤੇ ਭਗਵੰਤ ਮਾਨ ਤਿੰਨੋਂ ਇੱਕੋ ਸਿੱਕੇ ਦੇ ਪਹਿਲੂ ਹਨ।
ਰਾਜਕੁਮਾਰ ਜੀ, ਅੰਮ੍ਰਿਤਪਾਲ ਨੇ ਕਿਹਾ ਹੈ ਕਿ ਉਹ ਭਾਰਤੀ ਨਾਗਰਿਕ ਨਹੀਂ ਹੈ, ਕੀ ਕਹੋਗੇ?
ਬਈ ਫਿਰ ਦੱਸ ਦਵੇ ਕਿ ਕਿਹਦਾ ਨਾਗਰਿਕ ਹੈ ਉਹ। ਭਾਰਤੀ ਨਹੀਂ ਹੈ ਤੇ ਪਾਕਿਸਤਾਨੀ ਆ, ਅਫਗਾਨਿਸਤਾਨੀ ਆ ਜਾਂ ਕੋਈ ਕਿਤੇ ਹੋਰ ਦੇਸ਼ ਚੋਂ ਆਇਆ, ਦੱਸ ਦਵੇ ਫਿਰ ਉਹ ਆਪੇ ਕਿਹੜੇ ਮੁਲਕ ਦਾ ਉਹ। ਲੇਕਿਨ ਇਹ ਕਹਿਣਾ ਮੈਂ ਭਾਰਤੀ ਨਹੀਂ ਹੈ ਤੇ ਫਿਰ ਇਸ ਮੁਲਕ 'ਚ ਵੀ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ। ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ ਹੈ ਕਿ ਮੈਨੂੰ ਲੱਗਦਾ ਹੈ ਕਿ ਅੰਮ੍ਰਿਤਪਾਲ, ਕੇਜਰੀਵਾਲ ਔਰ ਭਗਵੰਤ ਮਾਨ ਇਹ ਤਿੰਨੇ ਹੀ ਇੱਕੋ ਹੀ ਸਿੱਕੇ ਦੇ ਪਹਿਲੂ ਆ। ਔਰ ਇੱਕ ਹਫਤਾ ਅੱਜ ਅਜਨਾਲੇ ਦੀ ਘਟਨਾ ਹੋ ਗਈ ਔਰ ਥਾਣੇ ਨੂੰ ਘੇਰ ਕੇ, ਥਾਣੇ ਤੇ ਕਬਜ਼ਾ ਕਰਕੇ ਜਿਸ ਤਰੀਕੇ ਨਾਲ ਪੁਲਿਸ ਅਧਿਕਾਰੀਆਂ ਨੂੰ ਜ਼ਖਮੀ ਕੀਤਾ, ਕੁੱਟਿਆ, ਮਾਰਿਆ ਔਰ ਲਾਅ ਐਂਡ ਆਰਡਰ ਨੂੰ ਜਿਸ ਤਰੀਕੇ ਨਾਲ ਤੋੜਿਆ, ਗੁਰੂ ਗ੍ਰੰਥ ਸਾਹਿਬ ਦੀ ਜਿਸ ਤਰ੍ਹਾਂ ਬੇਅਦਬੀ ਕੀਤੀ ਗਈ ਔਰ ਹੁਣ ਤੱਕ ਉਸ ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਐਫ ਆਈ ਆਰ ਦਰਜ ਨਹੀਂ ਹੋਈ, ਤੇ ਇਦਾਂ ਲੱਗਦਾ ਹੈ ਕਿ ਜਿਸ ਤਰ੍ਹਾਂ ਸਰਕਾਰ ਦਾ ਉਹ ਪਰਸਨਲ ਆਦਮੀ ਹੋਵੇ, ਕੇਜਰੀਵਾਲ ਦਾ ਕੋਈ ਸੱਜੇ ਖੱਬਿਓਂ ਪੁੱਤਰ ਹੋਵੇ, ਇਦਾਂ ਦਾ ਮਹਿਸੂਸ ਹੋ ਰਿਹਾ। ਲੇਕਿਨ ਇਹ ਸੱਚਮੁੱਚ ਬਈ ਜੇ ਤੁਸੀਂ ਕਾਰਵਾਈ ਚਾਹੁੰਦੇ ਹੋ ਤੇ ਸਰਕਾਰ ਨੂੰ ਆਪਣਾ ਸਟੈਂਡ ਕਲੀਅਰ ਕਰਨਾ ਚਾਹੀਦਾ ਹੈ। ਜਿਹਨੇ ਕਾਨੂੰਨ ਤੋੜਿਆ, ਜਿਹਨੇ ਲਾਅ ਐਂਡ ਆਰਡਰ ਦਾ ਦੀਆਂ ਧੱਜੀਆਂ ਉਡਾਈਆਂ, ਜਿਹਨੇ ਪੰਜਾਬ ਦੀ ਬਦਨਾਮੀ ਕਰਾਈ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।